ਬਾਲੀਵੁੱਡ ਅਦਾਕਾਰਾ Rakul Preet ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਈਏ ਕਿ Rakul Preet ਦੇ ਭਰਾ ਅਮਨਪ੍ਰੀਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਡਰੱਗਸ ਮਾਮਲੇ ਦੇ ਵਿੱਚ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਇਹ ਦੱਸਿਆ ਜਾ ਰਿਹਾ ਹੈ ਕਿ ਤੇਲੰਗਾਨਾ ਐਂਟੀ ਨਾਰਕੋਟਿਕਸ ਬਿਊਰੋ ਨੇ ਪੁਲਿਸ ਦੇ ਨਾਲ ਮਿਲ ਕੇ ਇੱਕ ਫਲੈਟ ਦੇ ਵਿੱਚ ਛਾਪੇਮਾਰੀ ਕੀਤੀ, ਜਿੱਥੇ ਉਹਨਾਂ ਨੂੰ ਇੱਕ ਸੌ ਨੜਿੰਨਵੇਂ ਗ੍ਰਾਮ ਕੋਕੀਨ ਬਰਾਮਦ ਹੋਈ ਤੇ ਇਸ ਕੋਕੀਨ ਦੀ ਕੀਮਤ ਪੈਂਤੀ ਲੱਖ ਰੁਪਏ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਕੋਕੀਨ ਦੇ ਨਾਲ-ਨਾਲ ਪੰਜ ਡਰੱਗਸ ਡੀਲਰਸ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਅਮਨਪ੍ਰੀਤ ਦੇ ਕੋਲੋਂ ਦੋ ਦਸ਼ਮਲਵ ਛੇ ਗ੍ਰਾਮ ਕੋਕੀਨ ਬਰਾਮਦ ਹੋਈ ਹੈ ਤੇ ਜਿਸ ਤੋਂ ਬਾਅਦ ਅਮਨਪ੍ਰੀਤ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਦੱਸਿਆ ਹੈ ਕਿ ਉਹਨਾਂ ਨੇ ਇਸ ਕੇਸ ਦੇ ਵਿੱਚ ਪੰਜ ਡਰੱਗਸ ਡੀਲਰਸ ਅਤੇ ਡਰੱਗ ਦਾ ਸੇਵਨ ਕਰਨ ਵਾਲੇ ਤੀਹ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਮੁਤਾਬਕ ਅਮਨਪ੍ਰੀਤ ਦਾ ਨਾਮ ਗ੍ਰਾਹਕ ਦੇ ਤੌਰ ਤੇ ਸਾਹਮਣੇ ਆਇਆ। ਪੁਲਿਸ ਨੇ ਉਹਨਾਂ ਦਾ ਨਾਮ ਉਹਨਾਂ ਤੀਹ ਲੋਕਾਂ ਦੀ ਸੂਚੀ ਦੇ ਵਿੱਚ ਪਾਇਆ ਹੈ ਜਿਨ੍ਹਾਂ ਨੇ ਡਰੱਗਸ ਦਾ ਸੇਵਨ ਕੀਤਾ ਸੀ ਅਤੇ ਇਸ ਦੇ ਨਾਲ ਹੀ ਜਦੋਂ ਉਹਨਾਂ ਦੇ ਟੈਸਟ ਵੀ ਕਰਵਾਏ ਗਏ ਤਾਂ ਟੈਸਟ ਵੀ ਉਹਨਾਂ ਦੇ ਪੋਜ਼ਿਟਿਵ ਆਏ ਨੇ। ਹੁਣ ਪੁਲਿਸ ਜਲਦ ਹੀ ਇਸ ਮਾਮਲੇ ਦੇ ਵਿੱਚ ਇਹਨਾਂ ਪੰਜ ਡਰੱਗਸ ਡੀਲਰਸ ਨੂੰ ਅਤੇ ਡਰੱਗਸ ਦਾ ਸੇਵਨ ਕਰਨ ਵਾਲੇ ਤੀਹ ਲੋਕਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰੇਗੀ। ਪੁਲਿਸ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਅਮਨਪ੍ਰੀਤ ਦੇ ਬਾਰੇ ਗੱਲ ਕਰਦੇ ਹੋਏ ਕਿਹਾ ਹੈ ਕਿ ਅਸੀਂ ਅਮਨਪ੍ਰੀਤ ਦੇ ਬਾਰੇ ਹਾਲੇ ਕੁਝ ਨਹੀਂ ਦੱਸ ਸਕਦੇ, ਅਸੀਂ ਇਸ ਬਾਰੇ ਉਦੋਂ ਹੀ ਕੁਝ ਦੱਸ ਸਕਦੇ ਹਾਂ ਜਦੋਂ ਇਸ ਮਾਮਲੇ ਦੀ ਚੰਗੀ ਤਰ੍ਹਾਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਵੇਗੀ। ਹਾਲੇ ਤੱਕ ਇਸ ਮਾਮਲੇ ਦੀ ਜਾਂਚ ਬਾਕੀ ਹੈ। ਅਮਨਪ੍ਰੀਤ ਦਾ ਇਹਨਾਂ ਸਾਰੇ ਆਰੋਪੀਆਂ ਦੇ ਨਾਲ ਕੀ ਕਨੈਕਸ਼ਨ ਸੀ ਤੇ ਕਦੋਂ ਕਨੈਕਸ਼ਨ ਬਣਿਆ, ਜਿਸ ਦੇ ਵਿੱਚ ਭਾਰਤੀ ਤੇ ਨਾਈਜੀਰੀਅਨ ਲੋਕ ਵੀ ਸ਼ਾਮਲ ਸਨ, ਇਹ ਜਾਂਚ ਕਰਨ ਦੇ ਬਾਅਦ ਹੀ ਪਤਾ ਲੱਗੇਗਾ। ਦੱਸ ਦਈਏ ਕਿ ਹੁਣ ਅੱਗੇ ਦੀ ਜਾਂਚ ਦੇ ਲਈ, ਅੱਗੇ ਦੀ ਛਾਣਬੀਣ ਦੇ ਲਈ ਇਹਨਾਂ ਤੀਹ ਗਾਹਕਾਂ ਦੇ ਨਾਮ ਸਾਈਬਰਾਬਾਦ ਕਮਿਸ਼ਨਰ ਨੂੰ ਦੇ ਦਿੱਤੇ ਗਏ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦੇ ਵਿੱਚ Rakul Preet ਨੂੰ ਈਡੀ ਨੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਤਲਬ ਕੀਤਾ ਸੀ। ਜੀ ਹਾਂ, ਦੱਸ ਦਈਏ ਕਿ ਨਸ਼ੇ ਦੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ Rakul Preet ਨੂੰ ਤਲਬ ਕੀਤਾ ਸੀ, ਪਰ ਇਸ ਵਾਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਨਾਲ Rakul Preet ਦਾ ਕੁਝ ਵੀ ਲੈਣਾ ਦੇਣਾ ਨਹੀਂ ਹੈ, ਉਹਨਾਂ ਦਾ ਇਸ ਮਾਮਲੇ ਦੇ ਨਾਲ ਬਿਲਕੁਲ ਵੀ ਨਾਮ ਜੋੜਿਆ ਨਾ ਜਾਵੇ। ਤੇ ਇੱਕ ਵਾਰੀ ਫਿਰ ਦੱਸ ਦਈਏ ਕਿ Rakul Preet ਜੋ ਕਿ ਬਾਲੀਵੁੱਡ ਦੀ ਅਦਾਕਾਰਾ ਨੇ, ਉਹਨਾਂ ਦੇ ਭਰਾ ਅਮਨਪ੍ਰੀਤ ਨੂੰ ਪੁਲਿਸ ਨੇ ਡਰੱਗਸ ਦੇ ਨਾਲ ਗ੍ਰਿਫਤਾਰ ਕੀਤਾ ਹੈ ਤੇ ਹੁਣ ਜਲਦ ਹੀ ਇਸ ਮਾਮਲੇ ਦੀ ਚੰਗੀ ਤਰ੍ਹਾਂ ਛਾਣਬੀਨ ਕੀਤੀ ਜਾਵੇਗੀ ਤੇ ਡਰੱਗਸ ਡੀਲਰਸ ਦੇ ਨਾਲ ਅਮਨਪ੍ਰੀਤ ਦਾ ਕਨੈਕਸ਼ਨ ਕਿਵੇਂ ਬਣਿਆ, ਇਸ ਦਾ ਵੀ ਜਲਦ ਹੀ ਪੁਲਿਸ ਖੁਲਾਸਾ ਕਰੇਗੀ।